ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਤਜਾ ਹਰ ਜੀਉ ਤੁਦ ਨੋ ਸਦਾ ਸਾਲਾ ਹੀ ਪਿਆਰੇ ਜਿਚਰ ਘਟ ਅੰਤਰ ਹੈ ਸਾਸਾ ਇਕ ਪਾਲ ਖਿਨ ਵਿਸਰਹਿ ਤੂ ਸੁਆਮੀ ਜਾਣੋ ਬਰਸ ਪਚਾਸਾ ਹਰ ਜੀ ਤਦਨ ਸਦਾ ਸਦਾ ਹੀ ਪਿਆਰੇ ਜਿ ਚਰ ਕਾਟ ਅੰਤਰ ਹ ਸਸ ਇੱਕ ਪਾਲਖੇਨ ਵਿਸਰਹਿ ਤੂ ਸਵਾਮੀ ਜਾਣਉ ਬਾਰਸ 50 ਹਾਮ ਮੂੜ ਮੁਗਦ ਸਦਾ ਸੇ ਪਾਈ ਗੁਰ ਕਾ ਸਬਦ ਪ੍ਰਗਾਸਾ ਹਰ ਜੀਉ ਤੁਮ ਆਪੇ ਦੇਹੁ 부ਝਾਈ ਹਰ ਜੀਉ ਤਉ ਦਵਿਟ ਹਉ ਵਾਰਿਆ ਸਦਹੀ ਤੇਰੇ ਨਾਮ ਵਿਟਹਉ ਬਲਜਾਈ ਰਹਾ ਥਾਮ ਸਬਦ ਮੂਏ ਸਬਦ ਮਾਰ ਜੀਵਨ ਨੇ ਪਾਈ ਸਬਦੇ ਹੀ ਮੁਕਤੇ ਪਾਈ ਸਬਦੇ ਮਨ ਤਾਂ ਨਿਰਮਲ ਹੋਆ ਹਰ ਵਸਿਆ ਮਨ ਆਈ ਸਬਦ ਗੁਰ ਦਾਤਾ ਜਿਤ ਮਨ ਰਤਾ ਹਰ ਸੋ ਰਹੇ ਆ ਸਮਾਈ शब्द न जाड़ है, से अन्य बोले से कित तो आए संसारा हर रस न पाया बिरथा जन्म गवाया जमहवारो वारा बिस्ता के कीड़े बिस्ता माहि समाड़े मानमुख मुगत गुबारा आपे कार वेखै मार्ग लाए भाई जेस बेना आवरण ना कोई ਜੋ ਤੋਰ ਲੇਖਿਆ ਸੋ ਕੋਈ ਨਾ ਮਿਟਾ ਪਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰ ਪਾਈ ਅਵਰ ਨਾ ਦੂਜਾ ਕੋਈ ਆਪੇ ਕਰ ਵੇਖੈ ਮਾਰਗ ਲਾਏ ਭਾਈ ਤੇਸ ਬੇਨ ਆਵਰ ਨਾ ਕੋਈ ਜੋ ਤੋਰ ਲਖਿਆ ਸੋ ਕੋਏ ਨ ਮਿਟੇ ਭਾਈ ਕਰਤਾ ਕਰੇ ਸੋ ਹੋਈ नानक नाम वसया मन अंतर पाई आवर ना दूजा को वाहे गुरु जी का खालसा वाहे गुरु जी की फतेह